ਜਪਜੀ ਸਾਹਿਬ ਦੇ ਪਾਠ ਚੱਲ ਰਹੇ ਸੀ। ਮੇਰਾ ਖਿਆਲ ਹੈ ਕਿ ਚੌਥੀ ਜਾਂ ਪੰਜਵੀਂ ਪੌੜੀ ਹੋਣੀ ਹੈ, ਮੇਰੇ ਅੱਗੇ ਸਭ ਕੁਝ ਹਟ ਗਿਆ।
ਚਮਤਕਾਰ ਹੁੰਦੇ ਨੇ ਜੀ?
ਇਹ ਚਮਤਕਾਰ ਹੀ ਹੈ, ਹੋਰ ਕੀ ਉਹਨੂੰ। ਇਹ ਅਸਲ 'ਚ ਚਮਤਕਾਰ ਦੇ ਬਾਰੇ ਥੋੜ੍ਹੀ ਜਿਹੀ ਮੈਂ ਗੱਲ ਕਰ ਦਿਆਂ ਕਿ ਜਦੋਂ ਤੁਸੀਂ ਅਧਿਆਤਮ ਦੇ ਮਾਰਗ ਤੇ ਤੁਰਦੇ ਹੋ, ਉਦੋਂ ਮਿਸਟਿਕ, ਐਕਸਟੈਟਿਕ, ਕ੍ਰਿਸਮੈਟਿਕ ਐਕਸਪੀਰੀਐਂਸਸ ਹੁੰਦੇ ਨੇ।
ਹਾਂਜੀ, ਹੂੰ
ਉਹ ਐਕਸਪੀਰੀਐਂਸਸ ਐਕਸਪਲੇਨ ਨਹੀਂ ਕੀਤੇ ਜਾਂਦੇ ਹੁੰਦੇ, ਕਿਉਂਕਿ ਮੇਰਾ ਐਕਸਪੀਰੀਅੰਸ ਹੋਰ ਹੈ, ਤੁਹਾਡਾ ਐਕਸਪੀਰੀਅੰਸ ਹੋਰ ਹੈ।
ਹੂੰ
ਮੈਂ ਕਹਾਂਗਾ, ਤੁਸੀਂ ਕਹੋਗੇ ਨਹੀਂ ਇਹ ਹੁੰਦਾ, ਇਹ ਹੁੰਦਾ, ਇਹ ਹੁੰਦਾ।
ਹੂੰ
ਤੇ ਦੂਸਰਾ ਇਹ ਹੈ ਵੀ ਉਸ ਨੂੰ ਐਕਸਪਲੇਨ ਕਰਨ ਦਾ ਵੀ ਤਰੀਕਾ ਆਪਣਾ ਆਪਣਾ ਹੁੰਦਾ ਹੈ।
ਹੂੰ
ਆਪ ਆਪਣੀ ਬੁੱਧ ਹੈ ਜੇਤੀ, ਜਿੰਨੀ ਬੁੱਧ ਦਿੱਤੀ, ਜਿੰਨਾ ਪ੍ਰਕਾਸ਼ ਹੋਇਆ, ਜਿੰਨਾ ਕੁ ਉਹਨੂੰ ਗਿਆਨ ਹੋਇਆ, ਉਹਦੇ ਮੁਤਾਬਕ ਅਗਲੇ ਨੇ ਉਹਨੇ ਕਹਿ ਦਿੱਤਾ।
ਹੂੰ ਹੂੰ
ਪਰ ਇਹ ਅਧਿਆਤਮ ਦੇ ਮਾਰਗ 'ਚ ਇਹ ਹੁੰਦਾ ਹੈ, ਉਹਨੂੰ ਚਮਤਕਾਰ ਕਹੋ, ਉਹਨੂੰ ਬਲਿਸਫੁਲਨੈਸ ਕਹੋ, ਉਹਨੂੰ ਆਨੰਦ ਕਹੋ, ਉਹਨੂੰ ਵਿਸਮਾਦੀ ਅਵਸਥਾ ਕਹੋ, ਇਹ ਵਿਚਰਦਾ ਹੈ।
ਚੀਜ਼ਾਂ ਹੁੰਦੀਆਂ। ਹੂੰ ਹੂੰ
ਕਿਉਂਕਿ ਕਈ ਵਾਰੀ ਸੰਸਾਰ 'ਚ ਵਿਚਰਦੇ ਹਾਂ, ਜਦੋਂ ਤੁਸੀਂ ਇਸ ਮਾਰਗ ਤੇ ਚੱਲਦੇ ਹੋ ਤਾਂ ਐਕਸਪੀਰੀਐਂਸਸ ਹੁੰਦੇ ਨੇ, ਇਹ ਨਹੀਂ ਹੁੰਦੇ ਨਹੀਂ ਹੁੰਦੇ।
ਹੂੰ
ਮੈਂ ਆਪਣੇ ਜੀਵਨ 'ਚ ਦੱਸ ਸਕਦਾ, ਮੇਰੇ ਨਾਲ ਹੋਏ ਆ।
ਮੈਂ ਉਹੀ ਪੁੱਛਣਾ ਸੀ ਅਗਲਾ ਸਵਾਲ ਤੁਹਾਡੇ ਤੋਂ, ਕਿਉਂਕਿ ਮੈਂ ਨਾ ਮੋਸਟਲੀ ਸਾਰਿਆਂ ਨਾਲ ਜਦੋਂ ਗੱਲ ਕਰਦਾ, ਮੈਂ ਉਹਨਾਂ ਦੇ ਇਹੀ ਵੀ ਲੋਕਾਂ ਦਾ ਯਕੀਨ ਬੱਝੇ ਵੀ ਤੁਹਾਡਾ ਸਫ਼ਰ ਕਿਵੇਂ ਸ਼ੁਰੂ ਹੋਇਆ।
ਪਰ
ਹੁਣ ਤੁਹਾਡੇ ਤੋਂ ਉਹੀ ਸਵਾਲ ਪੁੱਛਦਾ ਵੀ ਤੁਹਾਡੇ ਨਾਲ ਕੋਈ ਇੱਦਾਂ ਦੀ ਚੀਜ਼ ਜਿਹੜੀ ਘਟੀ ਹੋਵੇ, ਜਿਹਨੇ ਤੁਹਾਡੀ ਜ਼ਿੰਦਗੀ ਬਦਲ ਕੇ ਰੱਖਤੀ ਹੋਵੇ, ਵੀ ਆਹ ਕੀ ਹੋ ਗਿਆ, ਇਹ ਤਾਂ ਸੱਚੀ ਉਹ ਅਕਾਲ ਪੁਰਖ ਦੀ ਬਲੈਸਿੰਗ ਸੀ, ਕਦੋਂ ਘਟੀ?
ਹਾਂਜੀ, ਕਾਰਨ ਇਹ ਹੈ ਕਿ ਮੈਂ ਤੁਹਾਨੂੰ ਦੱਸਦਾ ਕਿ ਇਹ ਸੱਤਰ ਤੇ ਅੱਸੀ ਦੇ ਵਿੱਚ ਦੀ ਗੱਲ ਹੈ। ਇੱਥੇ ਗੁਰੂ ਅਰਜਨ ਮੰਡਲ ਕੀਰਤਨ ਵਾਲੇ ਨੇ ਪਟਿਆਲੇ ਦੇ ਵਿੱਚ, ਉਹ ਗੁਰੂ ਅਰਜਨ ਸਾਹਿਬ ਦੇ ਪੁਰਬ ਤੇ, ਸ਼ਹੀਦੀ ਪੁਰਬ ਤੇ ਚਲੀਹਾ ਕੱਟਦੇ ਨੇ, ਕੀਰਤਨ ਹੁੰਦਾ, ਜਪਜੀ ਸਾਹਿਬ ਦੇ ਪਾਠ ਹੁੰਦੇ ਨੇ, ਅਰਦਾਸ ਹੁੰਦੀ ਹੈ, ਮਤਲਬ ਹਰ ਰੋਜ਼ ਸ਼ਾਮ ਨੂੰ ਦੀਵਾਨ ਲੱਗਦੇ ਨੇ।
ਹੂੰ ਹੂੰ
ਗੁਰੂ ਸਾਹਿਬ ਨੇ ਇੱਕ ਸਮੇਂ ਐਸੀ ਮਿਹਰ ਕੀਤੀ ਸੀ ਕਿ ਮੇਰਾ ਮੇਰੀ ਆਸ਼ਕੀ, ਮੇਰਾ ਪਿਆਰ, ਮੇਰਾ ਸਭ ਕੁਝ ਮੇਰਾ ਜਪਜੀ ਸਾਹਿਬ ਦੇ ਪਾਠ ਬਣ ਗਏ ਸੀ।
ਹੂੰ ਜੀ।
ਇੱਥੋਂ ਤੱਕ ਹੁੰਦਾ ਸੀ ਕਿ ਮੈਂ ਇੱਥੋਂ ਜਦੋਂ ਦਫ਼ਤਰ ਜਾਂਦਾ ਤੇ ਤੁਰਦੇ ਤੁਰਦੇ ਗੁਰੂ ਸਾਹਿਬ ਉਹ ਕਰਵਾਉਂਦੇ ਸੀ।
ਹੂੰ
ਦਫ਼ਤਰ ਜਾਣਾ, ਆਪਣਾ ਕੰਮ ਕਰਨਾ, ਦੇਖਣਾ ਅੱਧਾ ਘੰਟਾ ਮੈਂ ਵਿਹਲਾ ਰਹਿ ਸਕਦਾ, ਮੈਂ ਕੁੰਜੇ ਜਾ ਕੇ ਵੜ ਕੇ ਫਾਈਲਾਂ ਦੇ ਵਿੱਚ ਵੜ ਕੇ ਪਾਠ ਕਰਾ ਦਿੰਦੇ ਗੁਰੂ ਸਾਹਿਬ ਵੀ ਚੱਲ। ਇਹ ਗੁਰੂ ਸਾਹਿਬ ਦਾ ਪਿਆਰ ਬਖਸ਼ਿਆ। ਜੇ ਕੋਈ ਮਨੁੱਖ ਕਹੇ ਕਿ ਮੈਂ ਆਪਣੀ ਬੁੱਧੀ ਨਾਲ, ਆਪਣੇ ਜ਼ੋਰ ਨਾਲ, ਆਪਣੇ ਤਾਣ ਨਾਲ, ਮਾਨ ਨਾਲ ਪਾਠ ਕਰਦਾ ਸੀ, ਨਹੀਂ ਕਰ ਸਕਦਾ।
ਹੂੰ ਹੂੰ ਹੂੰ
ਜੇ ਉਹਦੀ ਰਹਿਮਤ ਨਾਲ ਹੈ, ਹੋਈ ਰਹਿਮਤ।
ਹੂੰ
ਚਲੋ ਉੱਥੇ ਪਾਠ ਤੇ ਗਏ ਆ। ਤੇ ਇਹ ਵੈਸੇ ਐਕਸਟੈਟਿਕ ਜਿਹੜੇ ਕ੍ਰਿਸਮੈਟਿਕ ਐਕਸਪੀਰੀਅੰਸ ਹੁੰਦੇ ਨੇ, ਸ਼ੇਅਰ ਨਹੀਂ ਕਰਦੇ।
ਹਾਂਜੀ ਹਾਂਜੀ।
ਮੈਂ ਕਹਿੰਦਾ ਸ਼ੇਅਰ ਕਰਨ 'ਚ ਕੋਈ ਹਰਜ ਵੀ ਨਹੀਂ ਹੁੰਦਾ ਕਿ ਹੋ ਸਕਦਾ ਤੁਹਾਡੇ ਇਸ ਦੱਸੇ ਨਾਲ ਕਿਸੇ ਹੋਰ ਨੂੰ ਲਾਗ ਲੱਗ ਜਾਏ, ਕਿਸੇ ਦੇ ਮਨ 'ਚ ਹੋਰ ਬਾਣੀ ਪੜ੍ਹਨ ਦਾ, ਗੁਰਸਿੱਖੀ ਵੱਲ ਤੁਰਨ ਦਾ ਪਿਆਰ ਜਾਗ ਪਵੇ, ਉਹਦਾ ਜੀਵਨ ਬਦਲ ਜਾਵੇ।
ਹੂੰ ਜੀ, ਹੂੰ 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 ਬਿਲਕੁਲ।
ਉਸ ਦੇ ਜੀਵਨ ਬਦਲਣ ਦੇ ਨਾਲ ਹੋ ਸਕਦਾ ਹੈ ਕਿ ਤੁਹਾਡੇ ਜੀਵਨ ਦੇ ਵਿੱਚ ਅਗਲੇ ਜੀਵਨ ਵਿੱਚ ਤੁਹਾਨੂੰ ਉਹ ਨਿਰੰਕਾਰੀ ਸੁੱਖ ਮਿਲ ਜਾਏ।
ਵਾਹਿਗੁਰੂ।
ਸੋ ਉੱਥੇ
ਹੂੰ
ਮੈਂ ਤਾਂ ਇੰਨੀ ਐਗਜ਼ੈਕਟ ਡੇਟ ਨਹੀਂ ਦੱਸ ਸਕਦਾ, ਮੈਂ ਉੱਥੇ ਪਾਠ ਚੱਲ ਰਿਹਾ ਸੀ, ਗੁਰੂ ਸਾਹਿਬ ਨੇ ਚੌਂਕੜਾ ਮਾਰ ਕੇ ਬਿਠਾਇਆ ਹੋਇਆ ਸੀ, ਜਪਜੀ ਸਾਹਿਬ ਦੇ ਪਾਠ ਚੱਲ ਰਹੇ ਸੀ।
ਹੂੰ ਹੂੰ
ਮੇਰਾ ਖਿਆਲ ਹੈ ਕਿ ਚੌਥੀ ਜਾਂ ਪੰਜਵੀਂ ਪੌੜੀ ਹੋਣੀ ਹੈ, ਮੇਰੇ ਅੱਗੇ ਸਭ ਕੁਝ ਹਟ ਗਿਆ, ਬਿਲਕੁਲ ਹਟ ਗਿਆ। ਇੱਕ ਚਾਨਣ ਹੀ ਚਾਨਣ ਸੀ, ਇਸ ਤੋਂ ਇਲਾਵਾ ਕੁਝ ਨਹੀਂ ਸੀ।
ਚਾਨਣ ਕਿਹੋ ਜਿਹਾ ਸੀ ਉਹ?
ਪ੍ਰਕਾਸ਼ ਜਿੱਦਾਂ ਆਪਾਂ ਕਹਿੰਦੇ ਸੂਰਜ ਦਾ ਪ੍ਰਕਾਸ਼,
ਹੂੰ ਦੁਧੀਆ ਰੋਸ਼ਨੀ ਜਾਂ ਯੈਲੋ ਲਾਈਟ, ਠੀਕ ਹੈ।
ਯੈਲੋ ਲਾਈਟ, ਯੈਲੋ ਲਾਈਟ ਜਿਹੜੀ ਆਪਾਂ ਸੂਰਜ ਦਾ ਪ੍ਰਕਾਸ਼ ਕਹਿ ਸਕਦੇ ਹਾਂ, ਉਸ ਤਰ੍ਹਾਂ ਸੀ ਹੁੰਦਾ ਰਿਹਾ।
ਹੂੰ
ਹੁਣ ਉਹ ਐਕਸਪੀਰੀਅੰਸ ਹੈ। ਹੁਣ ਮੈਂ ਜੇ ਉਹਨੂੰ ਕਹਾਂ ਵੀ ਕੋਈ ਦੂਸਰਾ ਕਹੇ ਵੀ ਇਹ ਨਹੀਂ ਹੋ ਸਕਦਾ, ਉਹਨੇ ਐਕਸਪੀਰੀਅੰਸ ਨਹੀਂ ਕੀਤਾ, ਉਹਨੂੰ ਨਹੀਂ ਹੋਇਆ। ਮੈਂ ਐਕਸਪੀਰੀਅੰਸ ਕੀਤਾ, ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਮੈਂ ਗੁਰੂ ਨੂੰ ਸਾਖੀ ਰੱਖ ਕੇ ਕਹਿ ਸਕਦਾ ਵੀ ਇਹ ਮੈਂ ਮੇਰੇ ਨਾਲ ਹੋਇਆ।
ਕਿੰਨਾ ਕੁ ਟਾਈਮ ਹੁੰਦਾ ਰਿਹਾ ਉਹ ਪ੍ਰਕਾਸ਼?
ਇਹ ਇੰਨਾ ਤਾਂ ਮੈਂ ਦੱਸ ਨਹੀਂ ਸਕਦਾ ਕਿੰਨਾ ਕੁ ਚਿਰ, ਇੰਨਾ ਪਤਾ ਕਿ ਜਪਜੀ ਸਾਹਿਬ ਦੀਆਂ ਤੀਵੀਂ ਪੌੜੀ ਤੋਂ ਬਾਅਦ ਜਦ ਇਸ ਤੇ ਨੇੜੇ ਤੇੜੇ ਜੇ ਕਿ ਪਿੱਛੇ ਅੱਗੇ ਪਿੱਛੇ ਕੋਈ ਬੱਚਾ ਸੀ, ਉਹ ਮੇਰੇ ਉੱਪਰ ਗਿਰਿਆ ਤੇ ਮੇਰੀ ਉਹ ਫਿਰ ਜਿਹੜੀ ਲਿੰਕ ਸੀ ਉਹ ਲਿੰਕ ਟੁੱਟ ਗਿਆ।
ਹੂੰ ਉਹ ਜੀ।
ਇਹ ਮੇਰੇ ਨਾਲ ਐਕਸਪੀਰੀਅੰਸ ਹੋਇਆ।
ਪੰਜਵੀਂ ਪੌੜੀ ਤੋਂ ਤੀਹਵੀਂ ਪੌੜੀ ਤੱਕ ਪ੍ਰਕਾਸ਼ ਹੀ ਰਿਹਾ ਤੁਹਾਨੂੰ।
ਪ੍ਰਕਾਸ਼ ਹੀ ਚਾਨਣ ਰਿਹਾ, ਨਾ ਕੋਈ ਮਨੁੱਖ ਸੀ, ਨਾ Guru Granth Sahib ਦਾ ਤੇ ਸਰੂਪ, ਸਿਰਫ ਪ੍ਰਕਾਸ਼ ਹੀ ਪ੍ਰਕਾਸ਼ ਸੀ।
ਪ੍ਰਕਾਸ਼ 'ਚ ਬੈਠੇ ਤੁਸੀਂ ਪਾਠ ਕਰ ਰਹੇ ਹੋ।
ਉਹ ਚੱਲੀ ਜਾ ਰਿਹਾ ਸੀ, ਪਾਠ ਤਾਂ ਸੰਗਤ ਕਰ ਹੀ ਰਹੀ ਸੀ, ਪਰ ਉਹਦੇ ਨਾਲ ਸੰਗਤ ਦੇ ਨਾਲ, ਕਿਉਂਕਿ ਜੋਟੀਆਂ 'ਚ ਹੁੰਦਾ ਸੀ, ਸੰਗਤ ਦੇ ਨਾਲ ਚੱਲ ਰਿਹਾ ਸੀ,
ਅੱਖਾਂ ਮੀਚੀਆਂ ਸੀ ਜਾਂ ਖੁੱਲੀਆਂ?
ਖੁੱਲੀਆਂ ਅੱਖਾਂ 'ਚ।
ਵਾਹਿਗੁਰੂ ਵਾਹਿਗੁਰੂ। ਅੱਛਾ, ਉਹ ਜਿਹੜੀ ਤੁਹਾਡੇ ਨਾਲ ਇਹ ਘਟਨਾ ਘਟੀ, ਇਸ ਤੋਂ ਬਾਅਦ ਤੁਹਾਡੀ ਜ਼ਿੰਦਗੀ 'ਚ ਕੀ ਫਰਕ ਆਇਆ?
ਜ਼ਿੰਦਗੀ 'ਚ ਫਰਕ ਇਹ ਆਇਆ ਕਿ ਪਿਆਰ ਤੇ ਪਹਿਲਾਂ ਹੀ ਸੀ, ਪਹਿਲਾਂ ਹੀ ਗੁਰੂ ਸਾਹਿਬ ਨੇ ਬਖਸ਼ਿਸ਼ ਕਰਕੇ ਕੋਈ ਧੁਰ ਦਰਗਾਹੀ ਸੌਦੇ ਕਰਕੇ ਭੇਜਿਆ ਹੀ ਸੀ।
ਹੂੰ
ਪਰ ਉਸ ਤੋਂ ਬਾਅਦ ਇਹ ਹੋਇਆ ਕਿ ਮੈਂ ਜਦੋਂ ਉਸ ਤੋਂ ਬਾਅਦ ਮੇਰਾ ਜੀਵਨ 'ਚ ਬਦਲਾਅ ਇਹ ਆਇਆ ਕਿ ਮੈਂ ਥਿੜਕਿਆ,
ਹੂੰ
ਮੇਰੀ ਉਹ ਸਟੇਜ ਅੱਜ ਤੱਕ ਨਹੀਂ ਬਣੀ
ਹੂੰ
ਜਿਹੜੀ ਸਟੇਜ ਤੇ ਉੱਥੇ ਗੁਰੂ ਸਾਹਿਬ ਲੈ ਕੇ ਗਏ। ਹੁਣ ਉਹਦੇ 'ਚ ਮੈਂ ਕਹਾਂ ਵੀ ਕਿਸੇ ਦਾ ਦੋਸ਼ ਹੈ, ਮੇਰਾ ਦੋਸ਼ ਹੈ, ਮੇਰੇ ਕਰਮਾਂ ਦਾ।
ਹੂੰ
ਜਿਹੜੇ ਕੋਈ ਮੈਂ ਮਾੜੀ ਸੋਚ ਰੱਖੀ, ਮਾੜਾ ਦੇਖਿਆ, ਮਾੜਾ ਬੋਲਿਆ, ਕਦਮ ਮਾੜੇ ਕਰਮਾਂ ਵੱਲ ਚੱਲੇ, ਹੱਥਾਂ ਨੇ ਮਾੜਾ ਕੀਤਾ। ਜਿਹੜਾ ਪਹਿਲਾਂ ਪਾਇਸ ਪਵਿੱਤਰ ਵਾਲੇ ਪਾਸੇ ਚੱਲ ਰਿਹਾ ਸੀ, ਉਹਦੇ 'ਚ ਮੇਰੇ 'ਚ ਡੈਫੀਸ਼ੀਐਂਸੀ ਘਟਾ ਆਉਣਾ ਸ਼ੁਰੂ ਹੋ ਗਿਆ।
ਹੂੰ
ਚਲੋ ਗੁਰੂ ਸਾਹਿਬ ਨੇ ਮਿਹਰ ਕੀਤੀ, ਪਰ ਇੱਕ ਗੱਲ ਜ਼ਰੂਰ ਕਹਿਣਾ ਮੈਂ ਕਿ ਗੁਰੂ ਸਾਹਿਬ ਨੇ ਮੈਨੂੰ ਆਪਣੇ ਨਾਲੋਂ ਟੁੱਟਣ ਨਹੀਂ ਦਿੱਤਾ।
ਹੂੰ
ਮੇਰੀ ਜ਼ਿੰਦਗੀ 'ਚ ਬੜਾ ਕੁਝ ਹੋਇਆ, ਮੇਰੇ ਨਾਲ ਬੜੀਆਂ ਘਟਨਾਵਾਂ ਵਾਪਰੀਆਂ, ਪਰ ਉਹਨੇ ਹੌਸਲਾ ਹਮੇਸ਼ਾ ਦੇ ਕੇ ਰੱਖਿਆ। ਮੈਨੂੰ ਇੰਜ ਲੱਗਦਾ, ਅੱਜ ਵੀ ਲੱਗਦਾ ਕਿ ਮੇਰੇ ਨਾਲ ਮੇਰਾ ਗੁਰੂ ਗੋਬਿੰਦ ਸਿੰਘ, ਮੇਰਾ ਬਾਪੂ, ਮੇਰਾ ਪਿਤਾ, ਮੇਰਾ ਮੇਰੀ ਮਾਂ ਸਾਹਿਬ ਕੌਰ ਮੇਰੇ ਨਾਲ ਖੜੇ ਨੇ।
ਹਾਂਜੀ। ਵਾਹਿਗੁਰੂ
ਅੱਜ ਵੀ ਮੈਂ ਉਹਨਾਂ ਨੂੰ ਐਕਸਪੀਰੀਅੰਸ ਕਰਦਾ। ਅੱਜ ਵੀ ਮੈਂ ਬੈਠ ਕੇ ਜਦੋਂ ਇਕੱਲਾ ਹੁੰਦਾ, ਉਦਾਸ ਹੁੰਦਾ, ਮੈਂ ਇਕੱਲਾ ਗੱਲਾਂ ਕਰਦਾ ਉਹਨਾਂ ਨਾਲ।
ਵਾਹਿਗੁਰੂ
ਮੈਂ ਕਮਰੇ 'ਚ ਬੈਠ ਕੇ ਗੱਲ ਕਰਦਾ, ਬਾਪੂ ਤੇਰੇ ਕੋਲ ਲੈਣਾ।
ਵਾਹਿਗੁਰੂ।
ਮੈਂ ਕਰਦਾ ਅੱਜ ਵੀ ਗੱਲਾਂ, ਇਹਦੇ 'ਚ ਕੋਈ ਗੱਲ ਨਹੀਂ ਹੈ, ਇਹਦੇ ਤੋਂ ਕੋਈ ਦੋ ਰਾਵਾਂ ਨਹੀਂ। ਜੇ ਇੱਕ ਪੁੱਤਰ ਆਪਣੇ ਪਿਓ ਨਾਲ ਨਹੀਂ ਗੱਲ ਕਰ ਸਕਦਾ, ਕਿਹਦੇ ਨਾਲ ਕਰੇਗਾ? ਔਰ ਉਹ ਪਿਓ, ਉਹ ਮਾਂ, ਜੇ ਮੈਂ ਹਜ਼ਾਰ ਔਗਣ ਵੀ ਕਰਤੇ, ਹਜ਼ਾਰ ਗੁਨਾਹ ਵੀ ਕਰਤੇ, ਉਹਨੇ ਕਿਸੇ ਅੱਗੇ ਦੱਸਣਾ ਨਹੀਂ ਹੈ ਮੇਰੇ ਪੁੱਤ ਨੇ ਗੁਨਾਹ ਕੀਤੇ।
ਹੂੰ ਹੂੰ ਹੂੰ।
ਸੰਸਾਰੀ ਨਾਲ ਗੱਲ ਕਰਾਂਗਾ ਤੇ ਸੰਸਾਰੀ ਨੇ ਉੱਠ ਕੇ ਸਾਰੀ ਦੁਨੀਆ 'ਚ ਰੌਲਾ ਪਾ ਦੇਣਾ ਕਿ ਇਹਨੇ ਇੰਨੇ ਗੁਨਾਹ ਕੀਤੇ ਆ।
ਜਦੋਂ ਉਹ ਉਹ ਚਿਤਾਰਦਾ ਨਹੀਂ ਹੈ ਨਾ ਜੀ, ਸੰਸਾਰ ਚ ਸੰਸਾਰੀ ਚਿਤਾਰਦੇ।
ਔਗਣ ਕੋ ਨਾ ਚਿਤਾਰਦਾ, ਗਲ ਸੇਥੀ ਲਾਏਗਾ। ਉਹ ਤੇ ਗਲ ਨਾਲ ਲਾਉਣ ਵਾਲਾ ਹੈ, ਉਹ ਤਾਂ ਬਖਸ਼ਿੰਦਾ ਹੈ। ਐਵੇਂ ਲੋਕਾਂ ਨੇ ਡਰਾ ਕੇ ਰੱਖਿਆ ਹੋਇਆ, ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਦੂਰੀ ਕਰੋ, ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਆਹ ਨਾ ਕਰਾਂਗੇ ਆਹ ਜੂਗਾ।
ਪਰ
ਓਏ ਅਸੀਂ ਤੇ ਉਹਦੇ ਬੱਚੇ ਆ। ਜਦੋਂ ਅਸੀਂ ਕਹਿੰਦੇ ਹਾਂ ਉਹਦੇ ਬੱਚੇ ਆ ਨਾ, ਇੱਕ ਗੱਲ ਯਾਦ ਰੱਖਿਆ ਜੇ ਗੁਰੂ ਪਿਆਰ ਵਾਲਿਓ, ਜੇ ਅਸੀਂ ਉਹਦੇ ਕਹਿੰਦੇ ਹਾਂ ਬੱਚੇ ਆ ਨਾ, ਤਾਂ ਕਦੀ ਅਸੀਂ ਆਪਣੇ ਉਹ ਤਸਬੀਹ ਨੂੰ ਆਪਣੇ ਪਰਿਵਾਰ 'ਚ ਲੈ ਕੇ ਦੇਖੀਏ।
ਹਾਂ।
ਸਪੋਜ਼ ਇੱਕ ਮਾਂ ਬੈਠੀ ਹੈ, ਇੱਕ ਬੱਚਾ ਹੈ, ਲਿਬੜਿਆ ਬਾਹਰੋਂ ਖੇਡਦਾ ਹੁੰਦਾ, ਲਿਬੜਿਆ ਆ ਕੇ ਮਾਂ ਦੀ ਗੋਦ 'ਚ ਬੈਠ ਜਾਂਦਾ, ਮਾਂ ਨੂੰ ਦੁਤਕਾਰਦੀ ਹੈ?
ਹੂੰ। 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 ਨਹੀਂ ਜੀ।
ਅਸੀਂ ਲੋਕਾਂ ਨੇ ਡਰ ਪਾਤਾ, ਤੈਨੇ ਪਾਪ ਕੀਤਾ, ਗੁਰੂ ਸਾਹਿਬ ਜਾਏਗਾ ਤੈਨੂੰ ਪਾਪ ਲੱਗੇਗਾ।
ਹੂੰ।
ਉਹ ਅਸੀਂ ਲਿਬੜੇ ਹੋਏ ਜਾਵਾਂਗੇ ਤੇ ਨਵਾ ਕੇ ਭੇਜੂਗਾ ਸਾਨੂੰ। ਇੰਨਾ ਕੁ ਤੇ ਮਾਣ ਰੱਖੀਏ ਵੀ ਪਿਓ ਇੰਨਾ ਸਮਰੱਥ ਹੈ। ਅਸੀਂ ਡਰਾ ਡਰਾ ਕੇ ਲੋਕਾਂ ਨੂੰ Guru Granth Sahib ਤੋਂ, ਗੁਰਮਰਿਆਦਾ ਤੋਂ, ਅਸੀਂ ਗੁਰ ਆਸ਼ਿਆਂ ਤੋਂ, ਇਹਨਾਂ ਤੋਂ ਦੂਰ, ਅੰਮ੍ਰਿਤ ਤੋਂ ਦੂਰ ਕਰਤਾ। ਅੰਮ੍ਰਿਤ ਡਰਾਤਾ, ਹਾਂ ਅੰਮ੍ਰਿਤ ਛਕ ਲਿਆ, ਆਹ ਕਰਨਾ ਪਊ। ਉਹ।